ਜੋ ਪਿੱਛੇ ਆਪਾਂ ਪਾਵਨ ਪਵਿੱਤਰ ਸਥਾਨ ਦਰਸ਼ਨ ਕਰ ਰਹੇ ਹਾਂ, ਮਹਾਨ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਸ਼੍ਰੀ fatehgarh sahib ਜੀ ਦਾ ਪਾਵਨ ਪਵਿੱਤਰ ਸਥਾਨ। ਇਸੇ ਸਥਾਨ ਤੇ ਗੁਰਮੁਖੋ ਜੋ ਸੂਬਾ ਵਜ਼ੀਰ ਖਾਨ ਦੀ ਕਚਹਿਰੀ ਲੱਗਦੀ ਸੀ, ਸਾਹਿਬਜ਼ਾਦਿਆਂ ਦੀਆਂ ਤਿੰਨ ਪੇਸ਼ੀਆਂ ਇਸ ਥਾਂ ਤੇ ਹੋਈਆਂ। ਸਾਹਿਬਜ਼ਾਦਿਆਂ ਨੂੰ ਹਰ ਇੱਕ ਪਹਿਲਾਂ ਤਰੀਕੇ ਦੇ ਨਾਲ, ਕਿਉਂਕਿ ਜਿਸ ਦਿਨ ਕਚਹਿਰੀ ਲੱਗੀ ਉਹਨਾਂ ਨੇ ਜੋ ਵੱਡਾ ਦਰਵਾਜ਼ਾ ਸੀ ਉਹ ਬੰਦ ਕਰ ਦਿੱਤਾ ਤੇ ਆਪ ਅੰਦਰ ਸਾਰੇ ਸੱਜ ਕੇ ਬੈਠ ਗਏ, ਤਾਂ ਜੋ ਉਹਨਾਂ ਦੀ ਇੱਛਾ ਸੀ ਕਿ ਜਿਸ ਵਕਤ ਸਾਹਿਬਜ਼ਾਦੇ ਅੰਦਰ ਐਂਟਰ ਹੋਣਗੇ ਛੋਟੀ ਬਾਰੀ ਰਾਹੀਂ, ਜਦੋਂ ਉਹਨਾਂ ਦੀ ਧੌਣ ਝੁਕ ਜਾਏਗੀ, ਅਸੀਂ ਇੱਕੋ ਦਮ ਤਾੜੀ ਮਾਰ ਕੇ ਕਹਿ ਦੇਵਾਂਗੇ ਬੱਚਿਆਂ ਨੇ ਧੌਣ ਝੁਕਾ ਦਿੱਤੀ। ਪਰ ਮੈਂ ਜਿਵੇਂ ਪਹਿਲਾਂ ਬੇਨਤੀ ਕੀਤੀ, ਉਹ ਬਾਲ ਨਹੀਂ ਹਨ, ਉਹ ਸਾਡੇ ਬਾਬੇ ਹਨ, ਉਹ ਬ੍ਰਹਮ ਗਿਆਨ ਦੀਆਂ ਸਿਖਰਲੀਆਂ ਪੌੜੀਆਂ ਤੇ ਹਨ। ਸਾਧ ਸੰਗਤ ਜੀ, ਜਿਸ ਵਕਤ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ, ਬਾਬਾ ਜ਼ੋਰਾਵਰ ਸਿੰਘ ਅੰਦਰ ਦਾਖਲ ਹੋਣ ਲੱਗੇ, ਐਂਟਰ ਹੋਣ ਲੱਗੇ, ਇੱਕ ਦੂਸਰੇ ਵੱਲ ਵੇਖ ਕੇ ਮੁਸਕਰਾਏ, ਸਮਝ ਗਏ ਇਸ਼ਾਰਿਆਂ ਦੇ ਨਾਲ। ਉਹਨਾਂ ਨੇ ਧੌਣ ਅੰਦਰ ਪਹਿਲਾਂ ਪਾਉਣ ਤੋਂ ਪਹਿਲਾਂ, ਦਾਖਲ ਹੋਣ ਤੋਂ ਪਹਿਲਾਂ ਉਹਨਾਂ ਨੇ ਆਪਣੀ ਜੁੱਤੀ ਦੀ ਨੋਕ ਸੂਬੇ ਦੇ ਅੱਗੇ ਕਰ ਦਿੱਤੀ, ਵਜ਼ੀਰ ਖਾਨ ਦੇ ਸਾਹਮਣੇ ਕਰ ਦਿੱਤੀ। ਇੱਕੋ ਦਮ ਵੇਖ ਕੇ ਇੱਕੋ ਦਮ ਜਿਵੇਂ ਗੁੱਸਾ ਚੜਿਆ ਹੋਵੇ, ਕਿਉਂਕਿ ਵਜ਼ੀਰ ਖਾਨ ਹੀ ਸੀ ਜਿਹੜਾ ਚਮਕੌਰ ਸਾਹਿਬ ਦੇ ਪਾਵਨ ਪਵਿੱਤਰ ਸਥਾਨ ਤੇ ਜਦੋਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਘੇਰਾ ਪਾਇਆ, ਵਜ਼ੀਰ ਖਾਨ ਅਜੇ ਉੱਥੋਂ ਵਾਪਸ ਪਰਤਿਆ ਹੀ ਸੀ। ਸਾਹਿਬਜ਼ਾਦਿਆਂ ਦੇ ਨਾਲ ਇੱਥੇ ਹੁਣ ਉਹਨਾਂ ਨੇ ਪਹਿਲਾਂ ਡਰਾਵੇ, ਉਹਨਾਂ ਲਾਲਚ ਦੇਣੇ ਸ਼ੁਰੂ ਕੀਤੇ, ਸਾਹਿਬਜ਼ਾਦਿਓ ਮੰਨ ਜਾਓ, ਅਸੀਂ ਤੁਹਾਨੂੰ ਜੋ ਤੁਸੀਂ ਮੂੰਹੋਂ ਮੰਗਦੇ ਹੋ ਅਸੀਂ ਤੁਹਾਨੂੰ ਦੇ ਦੇਵਾਂਗੇ। ਪਰ ਸਾਹਿਬਜ਼ਾਦੇ ਉਹਨਾਂ ਦੇ ਲਾਲਚਾਂ ਦੇ ਅੰਦਰ ਨਹੀਂ ਆਏ। ਦੂਸਰਾ ਦਿਨ ਹੋਇਆ, ਭਰੀ ਕਚਹਿਰੀ ਦੇ ਅੰਦਰ ਸਾਹਿਬਜ਼ਾਦਿਆਂ ਨੂੰ ਡਰਾਵੇ ਦੇਣੇ ਸ਼ੁਰੂ ਕਰ ਦਿੱਤੇ। ਹਰ ਇੱਕ ਪੇਸ਼ੀ ਤੋਂ ਬਾਅਦ ਮਾਤਾ ਜੀ ਦੇ ਕੋਲ ਵਾਪਸ ਜਾਂਦੇ, ਮਾਤਾ ਜੀ ਥਾਪੜਾ ਦੇ ਕਰਕੇ ਦੁਬਾਰਾ ਫਿਰ ਤੋਰਦੇ ਉਹਨਾਂ ਨੂੰ, ਉਹਨਾਂ ਦੇ ਪਿਤਾ ਜੀ ਸਤਿਕਾਰਯੋਗ ਦਾਦਾ ਜੀ ਦੀਆਂ ਸਿੱਖਿਆਵਾਂ ਦੇ ਅਨੁਸਾਰ ਤੋਰਦੇ। ਦੂਸਰਾ ਦਿਨ ਆਇਆ, ਸਾਹਿਬਜ਼ਾਦਿਆਂ ਨੂੰ ਹੁਣ ਅੱਜ ਉਹਨਾਂ ਨੇ ਡਰਾਵੇ ਦੇਣੇ ਸ਼ੁਰੂ ਕਰ ਦਿੱਤੇ, ਧਮਕਾਉਣਾ ਸ਼ੁਰੂ ਕਰ ਦਿੱਤਾ, ਅਸੀਂ ਤੁਹਾਡਾ ਅਨੰਦਪੁਰ ਸਾਹਿਬ ਉਜਾੜ ਦਿੱਤਾ ਹੈ, ਅਸੀਂ ਤੁਹਾਡੇ ਪਿਤਾ ਜੀ ਨੂੰ ਕੈਦ ਕਰ ਲਿਆ ਹੈ, ਅਸੀਂ ਤੁਹਾਨੂੰ ਉਹ ਮਾਰ ਦੇਵਾਂਗੇ, ਆਦਿ ਡਰਾਵੇ ਦੇਣੇ ਸ਼ੁਰੂ ਕਰ ਦਿੱਤੇ। ਪਰ ਸਾਹਿਬਜ਼ਾਦੇ ਉਹ ਜਿਵੇਂ ਪਹਿਲਾਂ ਬੇਨਤੀ ਕੀਤੀ ਹੈ, ਉਹ ਕਿਸੇ ਵੀ ਇਹਨਾਂ ਲਾਲਚ ਡਰਾਵਿਆਂ ਦੇ ਅੰਦਰ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਸਾਹਿਬ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਸਾਹਿਬ ਨਹੀਂ ਆਏ। ਗੁਰਮੁਖੋ, ਫਿਰ ਜਿਸ ਵਕਤ ਕਾਜ਼ੀ ਨੂੰ ਕਿਹਾ ਗਿਆ ਕਿ ਤੁਸੀਂ ਫਤਵਾ ਸੁਣਾਓ, ਕਾਜ਼ੀ ਕਹਿਣ ਲੱਗਾ ਮੈਂ ਕਿਹੜਾ ਇਹਨਾਂ ਦੇ ਉੱਪਰ ਜ਼ੁਲਮੋ ਸਿਤਮ ਦਾ, ਕਿਹੜਾ ਇਹਨਾਂ ਦੇ ਉੱਪਰ ਆਪਾਂ ਕਿਸ ਕਾਨੂੰਨ ਦੇ ਤਹਿਤ ਇਹਨਾਂ ਨੂੰ ਆਪਾਂ ਕਸੂਰਵਾਰ ਕੱਢਨੇ ਹਾਂ। ਸੁੱਚਾ ਨੰਦ ਦਰਬਾਰ ਦੇ ਅੰਦਰ ਸੀ। ਸੁੱਚਾ ਨੰਦ ਕਹਿੰਦਾ 2 ਮਿੰਟ ਰੁਕੋ। ਕਹਿੰਦਾ ਤੁਸੀਂ ਸਾਹਿਬਜ਼ਾਦਿਆਂ ਨੂੰ ਮੁਖਾਤਬ ਹੋ ਕੇ ਮੰਨ ਲਓ ਅਸੀਂ ਤੁਹਾਨੂੰ ਛੱਡ ਦਿੱਤਾ, ਫਿਰ ਕੀ ਕਰੋਗੇ? ਸਾਹਿਬਜ਼ਾਦੇ ਕਹਿੰਦੇ ਅਸੀਂ ਜੰਗਲਾਂ ਬੇਲਿਆਂ ਵਿੱਚ ਜਾਵਾਂਗੇ, ਅਸੀਂ ਆਪਣੇ ਭਰਾਵਾਂ ਨੂੰ, ਸਿੰਘਾਂ ਨੂੰ ਇਕੱਠੇ ਕਰਾਂਗੇ, ਸ਼ਸਤਰ ਇਕੱਠੇ ਕਰਾਂਗੇ ਔਰ ਤੁਹਾਡੇ ਵਿਰੁੱਧ ਲੜਾਂਗੇ। ਉਦੋਂ ਤੱਕ ਅਸੀਂ ਲੜਾਂਗੇ ਜਦੋਂ ਤੱਕ ਤੁਹਾਡੇ ਜ਼ੁਲਮੀ ਸਾਮਰਾਜ ਦੀਆਂ ਅਸੀਂ ਜੜ੍ਹਾਂ ਨਹੀਂ ਪੁੱਟ ਦਿੰਦੇ। ਬਸ ਉਹਨਾਂ ਨੂੰ ਇਹ ਇੱਕ ਕਾਰਨ ਲੱਭ ਗਿਆ। ਕਹਿੰਦੇ ਜੀ ਵੇਖੋ, ਜੰਮਦੀਆਂ ਸੂਲਾਂ ਦੇ ਮੂੰਹ ਤਿੱਖੇ ਹੁੰਦੇ ਨੇ, ਇਹਨਾਂ ਨੂੰ ਹੁਣੇ ਤੋੜ ਦਿਓ, ਆਦਿ ਆਦਿ ਕਿਹਾ ਗਿਆ। ਗੁਰਮੁਖੋ, ਭਰੀ ਸਭਾ ਦੇ ਅੰਦਰ ਮਲੇਰਕੋਟਲੀਆ ਨਵਾਬ ਉਹ ਵੀ ਬੈਠਾ ਸੀ, ਸ਼ੇਰ ਮੁਹੰਮਦ ਖਾਂ। ਸ਼ੇਰ ਮੁਹੰਮਦ ਖਾਂ ਦੇ ਦੋ ਭਰਾ ਉਸ ਥਾਂ ਤੇ ਨਾਹਰ ਖਾਨ ਨੂੰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਚਮਕੌਰ ਸਾਹਿਬ ਦੇ ਪਾਵਨ ਸਥਾਨ ਤੇ ਕੱਚੀ ਗੜੀ ਦੇ ਅੰਦਰ ਮਾਰਿਆ ਸੀ। ਉਹਨਾਂ ਨੇ ਕਿਹਾ ਸ਼ੇਰ ਮੁਹੰਮਦ ਖਾਨ ਨੂੰ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਤੇਰੇ ਭਰਾ ਨੂੰ ਮਾਰਿਆ, ਉਹਨਾਂ ਦੇ ਪੁੱਤਰ ਨੇ ਇਹਨਾਂ ਤੋਂ ਬਦਲਾ ਲੈ ਲੈ। ਉਹਨਾਂ ਨੇ ਉਸ ਵਕਤ ਕਿਹਾ, ਬਦਲਾ ਹੀ ਲੈਣਾ ਹੋਗਾ ਤੋ ਲੇਂਗੇ ਇਨਕੇ ਬਾਪ ਸੇ, ਮਹਿਫੂਜ਼ ਖੁਦਾ ਰੱਖੇ ਹਮਕੋ ਐਸੇ ਪਾਪ ਸੇ। ਕਹਿੰਦੇ ਨਾ ਬੱਚਿਆਂ ਤੋਂ ਮੈਂ ਕੀ ਬਦਲਾ ਲੈਣਾ ਹੈ, ਬਦਲਾ ਜ਼ਰੂਰ ਲਵਾਂਗਾ, ਮੈਂ ਡਰਦਾ ਨਹੀਂ, ਮੈਂ ਇਸਲਾਮ ਦਾ ਹਾਮੀ ਹਾਂ, ਪਰ ਬੱਚਿਆਂ ਪਾਸੋਂ ਨਹੀਂ। ਗੁਰਮੁਖ ਸ਼ੇਰ ਮੁਹੰਮਦ ਖਾਨ ਨੇ ਹਾ ਦਾ ਨਾਰਾ ਮਾਰਿਆ ਤੇ ਕੌਮ ਅੱਜ ਉਹਦਾ ਵੀ ਸਤਿਕਾਰ ਕਰਦੀ ਹੈ। ਇਸੇ ਅਸਥਾਨ ਤੇ ਗੁਰਮੁਖੋ ਸਾਹਿਬਜ਼ਾਦਿਆਂ ਨੂੰ ਅਖੀਰ ਵਾਲੇ ਦਿਨ ਸਾਹਿਬਜ਼ਾਦਿਆਂ ਨੂੰ ਉਹਨਾਂ ਦੇ ਉੱਪਰ ਧੱਕੇ ਦੇ ਨਾਲ, ਉਹਨਾਂ ਦੇ ਉੱਪਰ ਦੋਸ਼ ਆਰੋਪਣ ਕਰਕੇ ਸਾਹਿਬਜ਼ਾਦਿਆਂ ਨੂੰ ਜਿਉਂਦਾ ਨੀਹਾਂ ਅੰਦਰ ਚਿਣਨ ਦਾ ਹੁਕਮ ਦੇ ਦਿੱਤਾ। ਕੋਈ ਵੀ ਇਸ ਪਾਪ ਵਾਸਤੇ ਤਿਆਰ ਨਹੀਂ ਸੀ ਵੀ ਅਸੀਂ ਇਹ ਪਾਪ ਕਰਾਂਗੇ। ਸ਼ਾਸ਼ਲ ਬੇਗ ਤੇ ਬਾਸ਼ਲ ਬੇਗ ਸਮਾਣੇ ਦੇ ਜਲਾਦ ਸਨ, ਉਹਨਾਂ ਦਾ ਇਸ ਥਾਂ ਤੇ ਕੇਸ ਚੱਲਦਾ ਸੀ ਕੋਈ। ਉਹਨਾਂ ਨੂੰ ਕਿਹਾ ਗਿਆ ਤੁਸੀਂ ਇਹ ਪਾਪ ਕਰੋ, ਤੁਸੀਂ ਬੱਚਿਆਂ ਨੂੰ ਸ਼ਹੀਦ ਕਰੋ ਔਰ ਅਸੀਂ ਤੁਹਾਡਾ ਜੋ ਕੇਸ ਹੈ ਅਸੀਂ ਤੁਹਾਨੂੰ ਰਫਾ ਦਫਾ ਕਰ ਦੇਵਾਂਗੇ, ਖਤਮ ਕਰ ਦੇਵਾਂਗੇ। ਸ਼ਾਸ਼ਲ ਬੇਗ ਤੇ ਬਾਸ਼ਲ ਬੇਗ ਗੁਰਮੁਖੋ ਉਸ ਵਕਤ ਕੰਧਾਂ ਚੁਣਨੀਆਂ ਸ਼ੁਰੂ ਕਰ ਦਿੱਤੀਆਂ ਸਾਹਿਬਜ਼ਾਦਿਆਂ ਨੂੰ। ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਸਾਹਿਬ ਬਾਬਾ ਫਤਿਹ ਸਿੰਘ ਸਾਹਿਬ ਵੱਲ ਵੇਖਦੇ ਨੇ। ਵੇਖ ਕੇ ਬਾਬਾ ਫਤਿਹ ਸਿੰਘ ਕਹਿਣ ਲੱਗੇ, ਭਰਾ ਜੀ ਤੁਸੀਂ ਡਰ ਗਏ ਹੋ, ਕੀ ਗੱਲ ਹੋਈ, ਤੁਹਾਡੇ ਅੰਦਰ ਕੀ ਡਰ ਹੈ? ਬਾਬਾ ਜ਼ੋਰਾਵਰ ਸਿੰਘ ਕਹਿਣ ਲੱਗੇ, ਮੈਂ ਵੀਰ ਡਰਿਆ ਨਹੀਂ, ਮੈਂ ਤਾਂ ਵੇਖ ਰਿਹਾ ਹਾਂ, ਜਨਮ ਮੇਰਾ ਪਹਿਲਾਂ ਹੋਇਆ ਹੈ, ਤੂੰ ਮੇਰੇ ਤੋਂ ਬਾਅਦ ਵਿੱਚ ਸੰਸਾਰ ਵਿੱਚ ਆਇਆ, ਤੂੰ ਮੇਰੇ ਤੋਂ ਛੋਟਾ ਹੈ, ਪਰ ਮੈਂ ਵੇਖ ਰਿਹਾ ਇਹ ਨੀਹਾਂ ਕੰਧ ਤੈਨੂੰ ਪਹਿਲਾਂ ਢੱਕ ਲਵੇਗੀ, ਮੇਰੇ ਤੱਕ ਬਾਅਦ ਮੌਤ ਆਏਗੀ, ਮੈਨੂੰ ਮੌਤ ਬਾਅਦ ਵਿੱਚ ਆਏਗੀ, ਮੌਤ ਪਹਿਲਾਂ ਤੈਨੂੰ ਅਕਲ ਆਪਣੇ ਕਲਾਵੇ ਵਿੱਚ ਲੈ ਲਵੇਗੀ। ਸਾਹਿਬਜ਼ਾਦਿਆਂ ਨੂੰ ਕੰਧਾਂ ਦੇ ਅੰਦਰ ਚਿਣਿਆ ਗਿਆ। ਇਤਿਹਾਸਕਾਰ ਲਿਖਦੇ ਨੇ ਕੰਧ ਡਿੱਗੀ, ਸਾਹਿਬਜ਼ਾਦੇ ਨੀਮ ਬੇਹੋਸ਼ੀ ਦੀ ਹਾਲਤ ਵਿੱਚ ਸਨ। ਸਾਹਿਬਜ਼ਾਦਿਆਂ ਨੂੰ ਜਿਸ ਵਕਤ ਅਜੇ ਸਵਾਸ ਚੱਲ ਰਹੇ ਸਨ, ਸ਼ਾਸ਼ਲ ਬੇਗ ਤੇ ਬਾਸ਼ਲ ਬੇਗ ਨੇ, ਉਹਨਾਂ ਦੋਵਾਂ ਜਲਾਦਾਂ ਨੇ ਸਾਹਿਬਜ਼ਾਦਿਆਂ ਦੇ ਧੌਣ ਦੇ ਉੱਪਰ ਗੁਰਮੁਖੋ ਛਾਤੀ ਉੱਪਰ ਗੋਡਾ ਰੱਖ ਕੇ ਪਹਿਲਾਂ ਉਹਨਾਂ ਦੇ ਸੀਨੇ ਵਿੱਚ ਖੰਜਰ ਮਾਰੇ ਔਰ ਬਾਅਦ ਵਿੱਚ ਉਹਨਾਂ ਦੀ ਸਾਹ ਰਗ, ਉਹਨੂੰ ਇਸਲਾਮ ਵਿੱਚ ਜ਼ਿਬਾ ਕਰਨਾ ਕਹਿੰਦੇ ਨੇ, ਉਹਨਾਂ ਨੂੰ ਜ਼ਿਬਾ ਕਰ ਦਿੱਤਾ। ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਛੇਤੀ ਉਹਨਾਂ ਦੇ ਪ੍ਰਾਣ ਸਵਾਸ ਨਿਕਲ ਗਏ। ਇਤਿਹਾਸਕਾਰ ਲਿਖਦੇ ਨੇ ਬਾਬਾ ਫਤਿਹ ਸਿੰਘ 12 ਮਿੰਟ ਤੱਕ ਲੱਤਾਂ ਧਰਤੀ ਤੇ ਮਾਰਦੇ ਰਹੇ।
ਉਹ ਮਹਾਨ ਸੂਰਬੀਰਾਂ ਦਾ ਸ਼ਹਾਦਤ ਦਾ ਜੋ ਆਪਾਂ ਇੱਥੇ ਆਉਂਦੇ ਹਾਂ, ਉਹਨਾਂ ਮਹਾਨ ਸੂਰਬੀਰਾਂ ਨੂੰ ਬਾਰੰਬਾਰ ਬੰਦਨਾ ਹੈ। ਹੇਠਾਂ ਅਸਥਾਨ ਤੇ ਜਿੱਥੇ ਨੀਹਾਂ ਹਨ, ਭੋਰਾ ਸਾਹਿਬ ਅੰਦਰ ਸੰਗਤਾਂ ਨਮਸਕਾਰ ਕਰਦੇ ਹਨ। ਮਹਾਨ ਇਹ ਅਦੁੱਤੀ ਸ਼ਹਾਦਤ ਦਾ ਸਥਾਨ ਸਾਹਿਬਜ਼ਾਦਿਆਂ ਦਾ। ਸਤਿਗੁਰੂ ਰਹਿਮਤ ਕਰੇ ਸਾਨੂੰ ਇਹਨਾਂ ਸਥਾਨਾਂ ਤੇ ਆਉਣਾ ਆ ਜਾਏ, ਕਿਸ ਪ੍ਰਕਾਰ ਆਉਣਾ ਹੈ, ਸਾਹਿਬਜ਼ਾਦਿਆਂ ਨੂੰ ਕਿਵੇਂ ਨਮਸਕਾਰ ਕਰਨੀ ਹੈ। ਆਪਾਂ ਦੁਨਿਆਵੀ ਸਾਰੇ ਝਗੜੇ ਝਮੇਲੇ ਛੱਡ ਕੇ ਸਾਹਿਬਜ਼ਾਦਿਆਂ ਕੋਲ ਆਣ ਕੇ ਇਹਨਾਂ ਦਿਨਾਂ ਅੰਦਰ ਨਮਸਕਾਰ ਕਰੀਏ ਔਰ ਉਹ ਆਪਣੇ ਵਾਸਤੇ ਸਦੀਵੀਂ ਪ੍ਰੇਰਨਾਮਈ ਸਰੋਤ ਹਨ। ਸਾਹਿਬਜ਼ਾਦਿਆਂ ਦੇ ਮਹਾਨ ਅਦੁੱਤੀ ਸ਼ਹਾਦਤ ਸਥਾਨ ਗੁਰਦੁਆਰਾ ਸ਼੍ਰੀ fatehgarh sahib ਦੇ ਪਾਵਨ ਪਵਿੱਤਰ ਸਥਾਨ ਦੇ ਦਰਸ਼ਨ ਦੀਦਾਰ ਕਰ ਰਹੇ ਹੋ। ਹਮ ਜਾਨ ਦੇ ਕੇ ਔਰੋਂ ਕੀ ਜਾਨੇ ਬਚਾ ਚਲੇ, ਸਿੱਖੀ ਕੀ ਨੀਂਵ ਹੈ ਸਰੋਂ ਪਰ ਉਠਾ ਚਲੇ, ਸਿੰਘੋਂ ਕੀ ਸਲਤਨਤ ਕਾ ਪੌਦਾ ਲਗਾ ਚਲੇ, ਗੁਰਿਆਈ ਕਾ ਹੈ ਕਿੱਸਾ ਜਹਾਂ ਮੇਂ ਬਣਾ ਚਲੇ। ਗੱਦੀ ਤੋਂ ਅਬ ਤਾਜੋ ਤਖਤ ਕੌਣ ਪਾਏਗੀ, ਦੁਨੀਆ ਸੇ ਜ਼ਾਲਮੋਂ ਕਾ ਨਿਸ਼ਾਨ ਤੱਕ ਮਿਟਾਏਗੀ। ਬਾਬਾ ਬੰਦਾ ਸਿੰਘ ਬਹਾਦਰ ਨੇ ਉਸ ਤੋਂ 6 ਸਾਲਾਂ ਬਾਅਦ ਫਿਰ ਸਰਹੰਦ ਦੀ ਉਹ ਇੱਟ ਨਾਲ ਇੱਟ ਖੜਕਾਈ। ਇਸ ਸਥਾਨ ਤੋਂ ਫਿਰ ਜ਼ੁਲਮੀ ਸਾਮਰਾਜ ਦੀਆਂ ਜੜ੍ਹਾਂ ਉਹਨਾਂ ਨੇ ਪੁੱਟ ਕੇ ਰੱਖ ਦਿੱਤੀਆਂ। ਆਪਾਂ ਇਹਨਾਂ ਸਥਾਨਾਂ ਤੇ ਨਮਸਕਾਰ ਕਰ ਰਹੇ ਹਾਂ। ਇਹ ਇਸ ਪਾਵਨ ਪਵਿੱਤਰ ਸਥਾਨ ਦਾ ਇਤਿਹਾਸ ਹੈ। ਅਗਾਂਹ ਜੋਤੀ ਸਰੂਪ ਸਾਹਿਬ ਦਾ ਪਾਵਨ ਪਵਿੱਤਰ ਸਥਾਨ ਦਾ ਇਤਿਹਾਸ, ਕਿਵੇਂ ਦੀਵਾਨ ਟੋਡਰਮਲ ਜੀਆਂ ਨੇ ਜਗ੍ਹਾ ਮੁੱਲ ਖਰੀਦੀ, ਕਿਸ ਪ੍ਰਕਾਰ ਉਹਨਾਂ ਦੇ ਉੱਪਰ ਜ਼ੁਲਮੋ ਸਿਤਮ ਹੋਏ, ਉਹ ਅਗਲਾ ਪੜਾਅ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।